ਅਕਸਰ ਹੀ ਪੰਜਾਬ ਪੁਲਿਸ ਸਵਾਲਾਂ ਦੇ ਘੇਰੇ ਦੇ ਵਿੱਚ ਰਹਿੰਦੀ ਹੈ, ਚਾਹੇ ਪੰਜਾਬ ਪੁਲਿਸ ਦੀ ਮਾੜੀ ਸ਼ਬਦਾਵਲੀ ਨੂੰ ਲੈ ਕੇ ਹੋਵੇ, ਚਾਹੇ ਫਿਰ ਪੰਜਾਬ ਪੁਲਿਸ ਦੀ ਕੁੱਟਮਾਰ ਨੂੰ ਲੈ ਕੇ ਹੋਵੇ। ਇੱਕ ਇਹੋ ਜਿਹਾ ਹੀ ਮਾਮਲਾ ਹੁਣ ਸਾਹਮਣੇ ਆ ਰਿਹਾ ਹੈ। ਇਹ ਮਾਮਲਾ ਕਪੂਰਥਲਾ ਦਾ ਹੈ, ਜਿੱਥੇ ਪੁਲਿਸ ਹਿਰਾਸਤ ਦੇ ਵਿੱਚ ਇੱਕ ਨੌਜਵਾਨ ਦੀ ਮੌਤ ਹੋ ਜਾਂਦੀ ਹੈ ਅਤੇ ਪੁਲਿਸ ਉੱਤੇ ਇਲਜ਼ਾਮ ਲੱਗਿਆ ਹੈ ਕਿ ਉਸ ਨੇ ਤਸ਼ੱਦਦ ਬਹੁਤ ਭਾਰੀ ਕੀਤਾ ਹੈ, ਜਿਸ ਨਾਲ ਉਸ ਲੜਕੇ ਦੀ ਮੌਤ ਹੋ ਗਈ ਅਤੇ ਪਰਿਵਾਰ ਵਾਲਿਆਂ ਨੇ ਰੋਸ ਮੁਜ਼ਾਹਰਾ ਕੀਤਾ ਹੈ ਅਤੇ ਧਰਨਾ ਲਗਾਇਆ ਹੈ। ਪਰ ਇਸ ਨਾਲ ਹੁਣ ਪੰਜਾਬ ਪੁਲਿਸ ਦੀਆਂ ਮੁਸ਼ਕਲਾਂ ਵਧਣ ਜਾ ਰਹੀਆਂ ਹਨ, ਕਿਉਂਕਿ ਮੁੰਡੇ ਦੀ ਮੌਤ ਨੂੰ ਲੈ ਕੇ ਹੁਣ ਪੂਰੇ ਪੰਜਾਬ ਦੇ ਵਿੱਚ ਧਰਨਾ ਪ੍ਰਦਰਸ਼ਨ ਹੈ ਜਿਹੜਾ ਸ਼ੁਰੂ ਹੋ ਗਿਆ ਹੈ। ਆਓ ਗੱਲ ਕਰਦੇ ਹਾਂ ਪੂਰੀ ਖਬਰ ਵੱਲ। ਪੰਜਾਬ ਪੁਲਿਸ ਜੋ ਕਿ ਅਕਸਰ ਹੀ ਆਪਣੀ ਕਾਰਗੁਜ਼ਾਰੀ ਕਰਕੇ ਸਵਾਲਾਂ ਦੇ ਘੇਰੇ ਵਿੱਚ ਰਹਿੰਦੀ ਹੈ, ਕਦੀ ਪੁਲਿਸ ਵੱਲੋਂ ਆਮ ਲੋਕਾਂ ਨੂੰ ਤੰਗ ਪਰੇਸ਼ਾਨ ਕੀਤੇ ਜਾਣ ਦੀ ਵੀਡੀਓ ਵਾਇਰਲ ਹੁੰਦੀ ਹੈ, ਕਦੀ ਪੁਲਿਸ ਵੱਲੋਂ ਮਾੜੀ ਸ਼ਬਦਾਵਲੀ ਬੋਲਣ ਦੀ ਵੀਡੀਓ ਵਾਇਰਲ ਹੁੰਦੀ ਹੈ ਅਤੇ ਅੱਜ ਕਪੂਰਥਲਾ ਜ਼ਿਲ੍ਹੇ ਦੀ ਪੁਲਿਸ ਸਵਾਲਾਂ ਦੇ ਘੇਰੇ ਵਿੱਚ ਆ ਗਈ ਹੈ। ਮਸਲਾ ਕੀ ਹੈ, ਇਹ ਵੀ ਦੱਸਦੇ ਹਾਂ। ਕੁਝ ਦਿਨ ਪਹਿਲਾਂ ਇੱਕ ਨੌਜਵਾਨ ਦੀ ਮੌਤ ਹੋ ਜਾਂਦੀ ਹੈ। ਸ਼ੱਕ ਦੇ ਆਧਾਰ ਤੇ ਮਸੀਤਾ ਦੇ ਦੋ ਨੌਜਵਾਨਾਂ ਨੂੰ ਪੁਲਿਸ ਪੁੱਛ ਪੜਤਾਲ ਲਈ ਲੈ ਕੇ ਆਉਂਦੀ ਹੈ ਅਤੇ ਪੰਚਾਇਤ ਖੁਦ ਇਹਨਾਂ ਨੌਜਵਾਨਾਂ ਨੂੰ ਪੁਲਿਸ ਦੇ ਹਵਾਲੇ ਕਰਦੀ ਹੈ। ਘਟਨਾ ਕੱਲ੍ਹ ਸਵੇਰ ਦਸ ਵਜੇ ਦੀ ਦੱਸੀ ਜਾ ਰਹੀ ਹੈ ਅਤੇ ਅੱਜ ਸਵੇਰੇ ਇੱਕ ਨੌਜਵਾਨ ਦੀ ਮੌਤ ਦੀ ਖਬਰ ਇਲਾਕੇ ਵਿੱਚ ਅੱਗ ਵਾਂਗ ਫੈਲ ਜਾਂਦੀ ਹੈ। ਪਰਿਵਾਰ ਦਾ ਆਰੋਪ ਹੈ ਕਿ ਪੁਲਿਸ ਦੀ ਤਸ਼ੱਦਦ ਨਾਲ ਝੱਲਦੇ ਹੋਏ ਨੌਜਵਾਨ ਦੀ ਸ਼ੱਕੀ ਹਾਲਤ ਵਿੱਚ ਮੌਤ ਹੋ ਜਾਂਦੀ ਹੈ। ਜਿੱਥੇ ਪਰਿਵਾਰਕ ਮੈਂਬਰਾਂ ਦਾ ਰੋ ਰੋ ਬੁਰਾ ਹਾਲ ਹੈ, ਉੱਥੇ ਹੀ ਦੂਸਰੇ ਪਾਸੇ ਇਨਸਾਫ ਲੈਣ ਲਈ ਪਰਿਵਾਰ ਨੂੰ ਧਰਨਾ ਤੱਕ ਲਾਉਣਾ ਪਿਆ। ਧਰਨਾ ਲੱਗਣ ਤੋਂ ਬਾਅਦ ਉੱਚ ਅਧਿਕਾਰੀ ਕੁੰਭਕਰਨ ਦੀ ਨੀਂਦ ਤੋਂ ਜਾਗਦੇ ਹਨ ਅਤੇ ਸੁਲਤਾਨਪੁਰ ਲੋਧੀ ਆ ਕੇ ਰਟੀ ਰਟਾਈਆਂ ਗੱਲਾਂ ਕਹਿਣ ਲੱਗਦੇ ਹਨ ਕਿ ਮਾਮਲੇ ਦੀ ਜਾਂਚ ਕੀਤੀ ਜਾਵੇਗੀ ਅਤੇ ਇਨਸਾਫ ਜ਼ਰੂਰ ਮਿਲੇਗਾ। ਪਰ ਇੱਥੇ ਵੱਡੇ ਸਵਾਲ ਇਹ ਖੜੇ ਹੁੰਦੇ ਹਨ ਕਿ ਇਨਸਾਫ ਲੈਣ ਲਈ ਹਰ ਵਾਰ ਧਰਨਾ ਲਾਉਣਾ ਜ਼ਰੂਰੀ ਕਿਉਂ ਹੈ ਅਤੇ ਜਿਨ੍ਹਾਂ ਅਧਿਕਾਰੀਆਂ ਉੱਤੇ ਪਰਿਵਾਰ ਵੱਲੋਂ ਆਰੋਪ ਲਗਾਏ ਜਾ ਰਹੇ ਹਨ, ਉਹਨਾਂ ਉੱਤੇ ਤੁਰੰਤ ਕਾਰਵਾਈ ਕਿਉਂ ਨਹੀਂ ਕੀਤੀ ਗਈ? ਹਰ ਵਾਰੀ ਜਾਂਚ ਦੀ ਗੱਲ ਕਹਿ ਕੇ ਕਿਉਂ ਖਹਿੜਾ ਛਡਾ ਲਿਆ ਜਾਂਦਾ ਹੈ? ਫਿਲਹਾਲ ਇਹ ਨੌਜਵਾਨ ਦੀ ਮੌਤ ਤੋਂ ਬਾਅਦ ਉੱਚ ਅਧਿਕਾਰੀ ਆਉਂਦੇ ਹਨ ਅਤੇ ਸਾਰੇ ਮਾਮਲੇ ਦੀ ਨਿਰਪੱਖਤਾ ਦੇ ਨਾਲ ਜਾਂਚ ਦੀ ਗੱਲ ਜ਼ਰੂਰ ਆਖਦੇ ਹਨ, ਪਰ ਦੂਸਰੇ ਪਾਸੇ ਪਰਿਵਾਰ ਦਾ ਨੌਜਵਾਨ ਪੁੱਤ ਚਲਾ ਗਿਆ ਹੈ। ਪਰਿਵਾਰ ਦਾ ਰੋ ਰੋ ਬੁਰਾ ਹਾਲ ਹੈ ਅਤੇ ਭਿੱਜੀਆਂ ਅੱਖਾਂ ਦੇ ਨਾਲ ਇੱਕ ਆਸ ਹੈ ਕਿ ਕੀ ਇਨਸਾਫ ਮਿਲੇਗਾ। ਸੋ ਇਸ ਖਬਰ ਦੇ ਨਾਲ ਹੁਣ ਪੂਰੇ ਇਲਾਕੇ ਦੇ ਵਿੱਚ ਸ਼ੋਕ ਦੀ ਲਹਿਰ ਹੈ, ਕਿਉਂਕਿ ਨੌਜਵਾਨ ਪੁਲਿਸ ਤਸ਼ੱਦਦ ਦਾ ਸ਼ਿਕਾਰ ਹੋਇਆ ਹੈ ਅਤੇ ਉਸ ਦੀ ਪੁਲਿਸ ਹਿਰਾਸਤ ਦੇ ਵਿੱਚ ਮੌਤ ਹੋ ਗਈ ਹੈ। ਸੋ ਇਸ ਨਾਲ ਹੁਣ ਪੁਲਿਸ ਪ੍ਰਸ਼ਾਸਨ ਦੇ ਵਿੱਚ ਹੜਕੰਪ ਮਚਣ ਵਾਲਾ ਹੈ।
ਮੈਂ ਪਾਪਣ ਬਣ ਗਈ, ਮੈਂ ਬੱਚੇ ਹਵਾਲੇ ਕਰ ਗਈ ਪੁਲਿਸ ਦੇ। ਪੁਲਿਸ ਤੇ ਕੋਈ ਯਕੀਨ ਨਾ ਕਰਿਓ, ਬਿਲਕੁਲ ਵੀ ਕੋਈ ਪੁਲਿਸ ਤੇ ਯਕੀਨ ਨਾ ਕਰਿਓ। ਬੱਚਾ ਮਾਰ ਦਿੱਤਾ।
ਦੇਖੋ, ਇੱਕ ਮਿੰਟ, ਮੇਰੀ ਗੱਲ, ਜਿਹੜਾ ਨਾ ਪੋਸਟਮਾਰਟਮ ਹੋਣਾ ਹੀ ਹੋਣਾ, ਪੋਸਟਮਾਰਟਮ ਸਾਰਾ ਕੁਝ ਹੋ ਜਾਂਦਾ, ਆ ਜਾਣਾ ਵੀ ਕਿਉਂ ਹੋਇਆ, ਕਿਵੇਂ ਹੋਇਆ।
ਸਰ, ਪਿੰਡ ਦੀ ਪੰਚਾਇਤ ਦਾ ਮਤਲਬ ਕੀ? ਜਦੋਂ ਆਪਾਂ ਪੁਲਿਸ ਨੂੰ ਬੰਦਾ ਦੇ ਗਏ ਆ, ਪੰਚਾਇਤ ਆ ਕੇ ਕੁੱਟਦੀ ਬੰਦੇ ਨੂੰ? ਦੱਸੋ, ਚਾਹੇ ਉਹ ਦੋਸ਼ੀ ਹੋਣ, ਚਾਹੇ ਉਹ ਨ- ਨਿਰਦੋਸ਼ ਹੋਣ, ਚਾਹੇ ਕੁਝ ਵੀ ਹੋਵੇ। ਤੁਸੀਂ ਦੱਸੋ ਸਰ, ਮੈਂ ਗੁਨਾਹ ਕੀਤਾ ਵਾ?
ਮੇਰੀ ਇੱਕ ਮਿੰਟ, ਜੇ ਵੀ ਇਹੋ ਜਿਹੀਆਂ ਚੀਜ਼ਾਂ ਆਈਆਂ ਵੀ ਕੁੱਟਮਾਰ ਆਈ, ਉਹ ਆਈ, ਜੋ ਤੁਸੀਂ ਕਹੋਗੇ ਉਹ
ਸਰ, ਪਹਿਲੋਂ ਤਾਂ ਤੁਸੀਂ ਕੈਮਰੇ ਚੈੱਕ ਕਰੋ ਥਾਣੇ ਦੇ। ਆਹ ਬੱਚਾ ਜਿੰਦਾ ਜਾਗਦਾ ਵਾ, ਇਹ ਬੱਚਾ ਸਾਰੀ ਅਗਵਾਈ ਦੇਣ ਡਿਆ ਵਾ। ਅਸੀਂ ਉਦੋਂ ਮੁਲਾਜ਼ਾ ਕਰਾਉਣਾ ਜਦੋਂ ਉਹਨਾਂ ਬੰਦਿਆਂ ਤੇ ਪਰਚਾ ਹੋਊ, ਉਹਨਾਂ ਤੇ ਕਾਰਵਾਈ ਹੋਊ।
ਜਿਹੜੇ ਡਿਊਟੀ ਤੇ ਸੀ ਰਾਤ ਸਾਰੇ।
ਅਸੀਂ ਬੱਚਾ ਅਸੀਂ ਉਹਨਾਂ ਚਿਰ ਅਸੀਂ ਨਹੀਂ ਨਾ ਉਹਦਾ ਸੰਸਕਾਰ ਕਰਨਾ, ਨਾ ਅਸੀਂ ਮੁਲਾਜ਼ਾ ਕਰਾਉਣਾ। ਸਰ, ਤੁਸੀਂ ਮੇਰੇ ਵੱਡੇ ਆ, ਸਤਿਕਾਰਯੋਗ ਆ, ਮੈਂ ਉਹਨਾਂ ਚਿਰ ਨਹੀਂ ਮੰਨਣੀ।
ਮੇਰੀ ਗੱਲ ਸੁਣੋ ਬੀਬੀ ਜੀ।
ਹੈਗਾ ਜਿਹਦੇ ਵਿੱਚ ਅਸੀਂ ਜਿਹੜੀ ਹੁਣ ਕਾਰਵਾਈ ਕਰਵਾ ਰਹੇ ਹੈਗੇ ਆ ਮੈਜਿਸਟ੍ਰੇਟ ਸਾਹਿਬ ਦੇ ਤੋਂ, ਉਸ ਤੋਂ ਬਾਅਦ ਜੋ ਵੀ ਫੈਕਟਸ ਉਹ ਵੀ ਅਹ, ਆਉਣਗੇ, ਉਸ ਹਿਸਾਬ ਦੇ ਜੋ ਵੀ ਕਾਰਵਾਈ ਬਣਦੀ ਹੋਏਗੀ ਉਹ ਕਰਾਂਗੇ। ਫਿਲਹਾਲ ਜਿਹੜਾ ਹੈਗਾ ਇਮੀਡੀਏਟਲੀ ਜਿਹੜੀ ਹੈਗੀ ਹੈ ਅਸੀਂ ਕਾਨੂੰਨ ਮੁਤਾਬਕ ਜੋ ਪ੍ਰਕਿਰਿਆ ਮੁਤਾਬਕ ਜਿਹੜੀ ਹੈਗੀ ਹੈ ਮੈਜਿਸਟ੍ਰੇਟ ਸਾਹਿਬ ਤੋਂ ਅਸੀਂ ਜਿਹੜੀ ਇਨਕੁਆਇਰੀ ਕਰਵਾਂਗੇ।
ਇਹ ਸਰ, ਉਹਨਾਂ ਵੱਲੋਂ ਬੜੇ ਗੰਭੀਰ ਆਰੋਪ ਪੁਲਿਸ ਦੇ ਉੱਤੇ ਲਾਏ ਗਏ ਕਿ ਹਾਂ ਵੀ ਪੁਲਿਸ ਨੇ ਖੁਦ ਚਿੱਟਾ ਦੇ ਰਹੀ ਸੀ ਉਹਨੂੰ, ਕੋਸ਼ਿਸ਼ ਕੀਤੀ ਗਈ, ਕੁੱਟਮਾਰ ਕੀਤੀ ਗਈ। ਇਹ ਇਸ ਤਰ੍ਹਾਂ ਦੇ ਗੰਭੀਰ ਆਰੋਪ ਜਿਹੜੇ ਪਰਿਵਾਰ ਵੱਲੋਂ ਲਾਏ ਜਾ ਰਹੇ।
ਦੇਖੋ, ਇਹ ਚੀਜ਼ਾਂ ਸਾ ਇਸ ਇਨੀਸ਼ੀਅਲ ਇਨਵੈਸਟੀਗੇਸ਼ਨ ਇਨੀਸ਼ੀਅਲ ਸਟੇਜਸ ਤੇ ਹੈਗੀ ਹੈ ਤੇ ਜਿਹੜੇ ਜਿਹੜੇ ਫੈਕਟਸ ਹੈਗੇ ਉਹਨਾਂ ਨੂੰ ਵੈਰੀਫਾਈ ਕਰਕੇ ਹੀ ਕਾਰਵਾਈ ਕੀਤੀ ਜਾਵੇਗੀ। ਐਸੀ ਵੈਸੀ ਇੱਕ ਅਜੇ ਤੱਕ ਕੋਈ ਗੱਲ ਨਹੀਂ।
ਕਿਸ ਮਾਮਲੇ 'ਚ ਫੜਿਆ ਗਿਆ ਸੀ ਇਹਨੂੰ ਜੀ?
ਇਹਦੇ ਵਿੱਚ ਜਿਹੜਾ ਸੀਗਾ, ਇਹਦੇ ਵਿੱਚ ਕੋਈ ਡਰੱਗਸ ਡੋਜ਼ ਦਾ ਜਿਹੜਾ ਸੀਗਾ, ਉਸ ਦੇ ਪੁੱਛਗਿੱਛ ਦੇ ਵਿੱਚ ਇਹਨੂੰ ਲਿਆਂਦਾ ਗਿਆ ਸੀਗਾ ਉਸ ਦੇ।
ਪੁੱਛਗਿੱਛ ਦੌਰਾਨ।
ਤੇ ਮੌਤ ਅ, ਮੌਤ ਹੋਈ ਕਦੋਂ ਜੀ ਇਹਦੀ?
ਦੇਖੋ, ਇਹ ਸਾਰੇ ਪਾਰਟ ਆਫ ਇਨਵੈਸਟੀਗੇਸ਼ਨ ਹੈਗੀਆਂ, ਪੋਸਟਮਾਰਟਮ ਤੋਂ ਬਾਅਦ ਹੀ ਮੈਂ ਐਗਜ਼ੈਕਟਲੀ ਤੁਹਾਨੂੰ ਦੱਸ ਪਾਊਂਗਾ। ਮੈਂ ਵੀ ਤੁਹਾਡੇ ਸਾਹਮਣੇ ਜਿਹੜੀ ਹੈਗੀ ਹੈ ਵੈਰੀਫਾਈ ਫੈਕਟ ਕਰਨ ਤੋਂ ਬਾਅਦ ਹੀ ਦੱਸਾਂਗਾ।
ਤੇ ਕਸਟਡੀ ਦੌਰਾਨ ਕੋਈ ਦਿੱਕਤ ਆਈ ਸੀ ਇਹਨੂੰ ਜੀ?
ਦੇਖੋ, ਇਹ ਸਾਰੀਆਂ ਚੀਜ਼ਾਂ ਜਿਹੜੀਆਂ ਹੈਗੀਆਂ ਵੈਰੀਫਾਈ ਕਰਕੇ ਮੈਂ ਦੱਸ।
ਸਰ, ਕੀ ਨਾਮ ਸੀ ਇਹਨਾਂ ਦਾ ਤੇ ਕੀ ਤੇ ਕਦੋਂ ਲੈ ਕੇ ਆਏ ਸੀ ਇਹਨਾਂ ਨੂੰ?
ਵੀਰਪਾਲ ਸਿੰਘ ਸੀਗਾ ਜੀ ਇਹਦੇ। ਇਹ ਮੈਂ ਚੈੱਕ ਕਰਕੇ ਤੁਹਾਨੂੰ ਦੱਸ ਸਕਦਾ।
ਠੀਕ ਹੈ ਸਰ।